ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਛੋਟੀ ਜਿਹੀ ਕੈਲੀਫੋਰਨੀਆ ਬਗੀਚੀ ਦੇ ਵਿੱਚ ਤੇ ਅੱਜ ਅਸੀਂ ਤੋੜਨ ਜਾ ਰਹੇ ਹਾਂ ਮਿਰਚਾਂ। ਪਹਿਲਾਂ ਤੋੜਾਂਗੇ ਸ਼ਿਮਲਾ ਮਿਰਚਾਂ ਤੇ ਫਿਰ ਤੋੜਾਂਗੇ ਹਰੀਆਂ ਮਿਰਚਾਂ। ਤੇ ਆਓ ਫਿਰ ਕਰੀਏ ਸ਼ੁਰੂ। ਪਹਿਲਾਂ ਦੇਖਦੇ ਹਾਂ ਜੀ ਸ਼ਿਮਲਾ ਮਿਰਚਾਂ। ਇਸ ਦੇ ਬੀਜ ਲਾਉਣ ਤੋਂ ਇੱਕ ਸੌ ਪੰਦਰਾਂ ਦਿਨਾਂ ਬਾਅਦ ਅੱਜ ਅਸੀਂ ਇਹ ਮਿਰਚਾਂ ਤੋੜ ਰਹੇ ਹਾਂ ਤੇ ਤੁਸੀਂ ਦੇਖ ਹੀ ਰਹੇ ਹੋ, ਸਿਰਫ ਇੱਕੋ ਹੀ ਬੂਟਾ ਲੱਗਾ ਹੋਇਆ ਇਸ ਚੌਦਾਂ ਇੰਚ ਦੇ ਗਮਲੇ ਦੇ ਵਿੱਚ ਤੇ ਇਹਨੂੰ ਕਿੰਨੀਆਂ ਮਿਰਚਾਂ ਲੱਗੀਆਂ। ਸੋ ਅਸੀਂ ਚਾਰ ਕੁ ਬੂਟੇ ਜ਼ਮੀਨ ਵਿੱਚ ਵੀ ਲਾਏ ਹੋਏ ਆ, ਉਹਨਾਂ ਤੋਂ ਵੀ ਮਿਰਚਾਂ ਤੋੜਾਂਗੇ, ਪਰ ਮੇਰੇ ਹਿਸਾਬ ਦੇ ਨਾਲ ਜਿਹੜਾ ਗਮਲੇ ਵਾਲਾ ਬੂਟਾ, ਇਹਦੇ ਵਿੱਚ ਜ਼ਿਆਦਾ ਮਿਰਚਾਂ ਇਹਨੂੰ ਲੱਗੀਆਂ। ਇਹ ਮਿਰਚਾਂ ਤੇ ਪੱਤਿਆਂ ਦਾ ਰੰਗ ਤਕਰੀਬਨ ਇੱਕੋ ਜਿਹਾ ਹੀ ਹੁੰਦਾ, ਸੋ ਲੱਭਣੀਆਂ ਵੀ ਥੋੜ੍ਹੀਆਂ ਔਖੀਆਂ ਹੋ ਜਾਂਦੀਆਂ ਤੇ ਕਈ ਵਾਰੀ ਜਦੋਂ ਬੂਟੇ ਦੇ ਉੱਪਰ ਬਹੁਤ ਸੰਘਣੇ ਪੱਤੇ ਹੋਣ, ਫਿਰ ਵੀ ਥੋੜ੍ਹਾ ਔਖਾ ਹੋ ਜਾਂਦਾ ਕਿ ਮਿਰਚਾਂ ਦਿਸਦੀਆਂ ਨਹੀਂ ਕਈ ਵਾਰ। ਤੇ ਨਾਲ ਹੀ ਇੱਕ ਗਮਲੇ ਦੇ ਵਿੱਚ ਹਰੀਆਂ ਮਿਰਚਾਂ ਵੀ ਲੱਗੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਜ਼ਿਆਦਾ ਮਿਰਚਾਂ ਇਹਨੂੰ ਵੀ ਲੱਗੀਆਂ, ਪਰ ਅਸੀਂ ਇਹਨਾਂ ਨੂੰ ਤੋੜਿਆ ਨਹੀਂ ਤੇ ਹੁਣ ਇਹ ਸਾਰੀਆਂ ਹੌਲੀ ਹੌਲੀ ਪੱਕੀ ਜਾਂਦੀਆਂ ਆ ਤੇ ਜਿੱਦਾਂ ਹੀ ਬੂਟੇ ਦੇ ਉੱਪਰ ਲੱਗਾ ਫਲ ਜਿਹੜਾ ਉਹ ਪੱਕ ਜਾਵੇ ਤਾਂ ਫਿਰ ਅਗਾਂਹ ਉਹਦੀ ਪ੍ਰੋਡਕਸ਼ਨ ਜਿਹੜੀ ਆ ਬਹੁਤ ਘੱਟ ਜਾਂਦੀ। ਸੋ ਇਹ ਵੀ ਬਹੁਤ ਜ਼ਰੂਰੀ ਆ ਕਿ ਇਹਨਾਂ ਨੂੰ ਅੱਜ ਤੋੜ ਲਿਆ ਜਾਵੇ। ਸੋ ਇਹ ਸੀ ਜੀ ਅੱਜ ਦੀ ਹਰੀਆਂ ਮਿਰਚਾਂ ਦੀ ਹਾਰਵੈਸਟਿੰਗ। ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਾ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੇ ਵੀਡੀਓ ਵਿੱਚ ਤੁਹਾਨੂੰ ਫੇਰ ਮਿਲਾਂਗੇ, ਤਦ ਤੱਕ ਲਈ ਧੰਨਵਾਦ।